ਮੈਂ ਧੰਨਵਾਦ ਕਰਦਾ ਐਨ ਆਰ ਆਈ ਵੀਰਾਂ ਦਾ, ਸਾਡੇ ਜਿਹੜੇ ਰ- ਗੁਰੂ ਰਵਿਦਾਸਪੁਰ ਮੁਹੱਲੇ ਦੇ ਐਨ ਆਰ ਆਈ ਵੀਰ ਆ, ਜਿਨ੍ਹਾਂ ਨੇ ਸਾਨੂੰ ਪੰਤਾਲੀ ਹਜ਼ਾਰ ਰੁਪਈਆ ਸ਼ੋਅ ਵਾਸਤੇ ਭੇਜਿਆ ਆ ਤੇ ਬਾਕੀ ਐਨ ਆਰ ਆਈਆਂ ਨੇ ਵੀ ਸਾਨੂੰ ਅ, ਕਿਹਾ ਆ ਕਿ ਅਸੀਂ ਤੁਹਾਨੂੰ ਜੋ ਵੀ ਵਾਧਾ ਘਾਟਾ ਜਿਹੜੋ ਜ- ਜੋ ਵੀ ਆ ਉਹ ਭੇਜਾਂਗੇ। ਤੇ ਅਮਰਦੀਪ ਚਾਹਲ ਜੀ, ਉਹਨਾਂ ਦੇ ਵੱਲੋਂ ਪੰਤਾਲੀ ਹਜ਼ਾਰ ਰੁਪਈਆ, ਪ੍ਰਮਿਲਾ ਚਾਹਲ, ਅਮਰਦੀਪ ਚਾਹਲ, ਇਹਨਾਂ ਦੋਨਾਂ ਵੱਲੋਂ ਸਾਨੂੰ ਪੰਤਾਲੀ ਹਜ਼ਾਰ ਰੁਪਈਆ ਆਇਆ। ਅਸੀਂ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੱਤ ਅਤੇ ਅੱਠ ਤਰੀਕ ਨੂੰ ਐਨ ਆਰ ਆਈ ਵੀਰ ਜਿਹੜੇ ਯੂ ਐਸ ਏ ਤੋਂ ਜੀ, ਉਹਨਾਂ ਨੇ ਇਹ ਸਾਨੂੰ ਅਮਾਉਂਟ ਭੇਜੀ ਆ ਪੰਤਾਲੀ ਹਜ਼ਾਰ ਰੁਪਈਆ। ਜੈ ਭੀਮ, ਜੈ ਭਾਰਤ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਫੂਲੇ ਪਿਕਚਰ ਜਿਹੜੀ ਆ ਉਹ ਪੂਰੀ ਦੁਨੀਆ ਦੇ ਵਿੱਚ ਦਿਖਾਈ ਜਾ ਰਹੀ ਆ। ਉਸੇ ਸੰਬੰਧ ਦੇ ਵਿੱਚ ਅਸੀਂ ਨਕੋਦਰ ਦੇ ਵਿੱਚ ਕੇਸੀ ਸਿਨੇਪਲੈਕਸ ਅ, ਸਿਨੇਮੇ ਦੇ ਵਿੱਚ ਦਿਖਾਉਣ ਜਾ ਰਹੇ ਹਾਂ ਸੱਤ ਅਤੇ ਅੱਠ ਤਰੀਕ ਨੂੰ। ਇਹ ਸਿਨੇਮਾ ਅ, ਨੂਰਮਹਿਲ ਰੋਡ ਤੇ ਲਾਗੇ ਅ, ਰੇਲਵੇ ਫਾਟਕ ਆ ਜੀ ਆਪਣੇ ਨੂਰਮਹਿਲ ਰੋਡ ਤੇ। ਔਰ ਸਾਰੇ ਹੀ ਜਗਦੀ ਜ਼ਮੀਰ ਵਾਲੇ ਸੱਜਣਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ ਆ ਕਿ ਇਹ ਫਿਲਮ ਜ਼ਰੂਰ ਦੇਖਣ ਆਓ। ਔਰ ਮੈਂ ਧੰਨਵਾਦ ਕਰਦਾ ਐਨ ਆਰ ਆਈ ਵੀਰਾਂ ਦਾ, ਸਾਡੇ ਜਿਹੜੇ ਰ- ਗੁਰੂ ਰਵਿਦਾਸਪੁਰ ਮੁਹੱਲੇ ਦੇ ਐਨ ਆਰ ਆਈ ਵੀਰ ਆ, ਜਿਨ੍ਹਾਂ ਨੇ ਸਾਨੂੰ ਪੰਤਾਲੀ ਹਜ਼ਾਰ ਰੁਪਈਆ ਸ਼ੋਅ ਵਾਸਤੇ ਭੇਜਿਆ ਆ ਤੇ ਬਾਕੀ ਐਨ ਆਰ ਆਈਆਂ ਨੇ ਵੀ ਸਾਨੂੰ ਅ, ਕਿਹਾ ਆ ਕਿ ਅਸੀਂ ਤੁਹਾਨੂੰ ਜੋ ਵੀ ਵਾਧਾ ਘਾਟਾ ਜਿਹੜੋ ਜ- ਜੋ ਵੀ ਆ ਉਹ ਭੇਜਾਂਗੇ। ਤੇ ਅਮਰਦੀਪ ਚਾਹਲ ਜੀ, ਉਹਨਾਂ ਦੇ ਵੱਲੋਂ ਪੰਤਾਲੀ ਹਜ਼ਾਰ ਰੁਪਈਆ, ਪ੍ਰਮਿਲਾ ਚਾਹਲ, ਅਮਰਦੀਪ ਚਾਹਲ, ਇਹਨਾਂ ਦੋਨਾਂ ਵੱਲੋਂ ਸਾਨੂੰ ਪੰਤਾਲੀ ਹਜ਼ਾਰ ਰੁਪਈਆ ਆਇਆ। ਅਸੀਂ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੱਤ ਅਤੇ ਅੱਠ ਤਰੀਕ ਨੂੰ ਐਨ ਆਰ ਆਈ ਵੀਰ ਜਿਹੜੇ ਯੂ ਐਸ ਏ ਤੋਂ ਜੀ, ਉਹਨਾਂ ਨੇ ਇਹ ਸਾਨੂੰ ਅਮਾਉਂਟ ਭੇਜੀ ਆ ਪੰਤਾਲੀ ਹਜ਼ਾਰ ਰੁਪਈਆ।
ਕਮੇਟੀ ਦਾ ਨਾਮ B R Ambedkar memorial committee ਵੀ ਵਿੱਤੀ ਅਹ, ਸਹਾਇਤਾ ਇਸ ਅਹ, ਇਹਦੇ ਵਿੱਚ ਦੇ ਰਹੀ ਹੈ?
ਐਕਚੁਅਲੀ ਜਿੱਦਣ ਅਸੀਂ ਕਿਹਾ ਇਹ ਬੁੱਕ ਕਰਕੇ ਆਏ ਆ, ਇਹ ਜਿਹੜਾ ਉਪਰਾਲਾ ਆ doctor B R Ambedkar memorial committee ਵੱਲੋਂ ਹੀ ਸ਼ੁਰੂਆਤ ਕੀਤੀ ਗਈ ਆ ਤੇ ਬਹੁਤ ਸਾਰਾ ਸਾਨੂੰ ਰਿਸਪੌਂਸ ਮਿਲਿਆ। ਤਕਰੀਬਨ ਤਕਰੀਬਨ ਇਹ ਜਿਹੜੇ ਸਾਡੇ ਦੋ ਸ਼ੋਅ ਆ, ਇਹ ਹਾਊਸਫੁੱਲ ਹੋ ਚੁੱਕੇ ਆ। ਤੇ ਮੈਂ ਕਹਿਣਾ ਚਾਹੁੰਦਾ ਕਿ ਅੱਗੇ ਵੀ ਅਸੀਂ ਅ, ਜਿਹੜੇ ਵੀ ਡੇਟ ਵਗੈਰਾ ਕਿਸੇ ਨੇ ਬੁੱਕ ਕਰਾਉਣੀ ਆ, ਸਾਡੇ ਕੋਲ ਕਰਾ ਸਕਦਾ, ਚਾਹੇ ਇੱਕ ਹਫਤਾ ਚੱਲੇ, ਚਾਹੇ ਪੰਦਰਾਂ ਦਿਨ ਚੱਲੇ। ਉਹ ਅਸੀਂ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਦੇ ਦਾਂਗੇ ਤੇ ਉਹਨਾਂ ਨੰਬਰਾਂ ਤੇ ਕੰਟੈਕਟ ਕਰਨ। ਤੇ ਇਹ ਫਿਲਮ ਜਿਹੜੀ ਆ, ਅਸੀਂ ਕਹਿੰਦੇ ਕਿ ਵੱਧ ਤੋਂ ਵੱਧ ਲੋਕ ਦੇਖਣ ਤੇ ਪਰਿਵਾਰਾਂ ਸਮੇਤ, ਖਾਸ ਕਰਕੇ ਭੈਣਾਂ ਨੂੰ ਤੇ ਬੱਚਿਆਂ ਨੂੰ ਇਹ ਆਪਣੀ ਫਿਲਮ ਜ਼ਰੂਰ ਦਿਖਾਓ, ਸਵਿਤਰੀ ਬਾਈ ਫੂਲੇ ਜੀ।
ਸਰ, ਦੋ ਸ਼ੋਅ ਤਾਂ ਜਿਹੜੇ ਆ ਐਨਆਰਆਈ ਨੇ ਜਿਹੜੇ ਆ ਉਹਦੇ ਸਪਾਂਸਰ ਕਰ ਲਏ ਆ, ਅਗਰ ਇਸ ਤੋਂ ਇਲਾਵਾ ਮਤਲਬ ਹੋਰ ਵੀ ਲੋਕ ਦੇਖਣਾ ਚਾਹੁੰਦੇ ਤਾਂ ਟਿਕਟ ਕਿੰਨੀ ਰੱਖੀ ਗਈ ਹੈ ਜੀ?
ਇਸ ਦਾ ਟਿਕਟ ਜਿਹੜੀ ਹੈ ਡੇਢ ਸੌ ਰੁਪਈਆ ਜੀ। ਮੈਂ ਧੰਨਵਾਦ ਕਰਦਾ ਐਨ ਆਰ ਆਈ ਵੀਰਾਂ ਦਾ, ਸਾਡੇ ਜਿਹੜੇ ਰ- ਗੁਰੂ ਰਵਿਦਾਸਪੁਰ ਮੁਹੱਲੇ ਦੇ ਐਨ ਆਰ ਆਈ ਵੀਰ ਆ, ਜਿਨ੍ਹਾਂ ਨੇ ਸਾਨੂੰ ਪੰਤਾਲੀ ਹਜ਼ਾਰ ਰੁਪਈਆ ਸ਼ੋਅ ਵਾਸਤੇ ਭੇਜਿਆ ਆ ਤੇ ਬਾਕੀ ਐਨ ਆਰ ਆਈਆਂ ਨੇ ਵੀ ਸਾਨੂੰ ਅ, ਕਿਹਾ ਆ ਕਿ ਅਸੀਂ ਤੁਹਾਨੂੰ ਜੋ ਵੀ ਵਾਧਾ ਘਾਟਾ ਜਿਹੜੋ ਜ- ਜੋ ਵੀ ਆ ਉਹ ਭੇਜਾਂਗੇ।